ਕਿਸਾਨ ਭਰਾਓ, ਸਤਿ ਸ੍ਰੀ ਅਕਾਲ। ਅੱਜ ਗੱਲ ਕਰਦੇ ਹਾਂ ਗੰਨੇ ਦੀ ਫਸਲ ਬਾਰੇ, ਸ਼ੂਗਰ ਕੇਨ ਬਾਰੇ। ਸਭ ਤੋਂ ਪਹਿਲਾਂ ਜੋ ਸ਼ੂਗਰ ਕੇਨ ਦਾ ਜੋ ਸ਼ੁਰੂਆਤ ਹੈ ਗੰਨੇ ਦੀ ਫਸਲ ਦੀ, ਉਹ ਕਿਸਾਨ ਵੀਰੋ ਤਾਮਿਲਨਾਡੂ ਦੇ ਕੋਇੰਬਟੂਰ ਤੋਂ ਹੋਈ ਸੀਗੀ ਅਤੇ ਉਸ ਤੋਂ ਬਾਅਦ ਯੂਪੀ ਵਿੱਚੋਂ ਹੁੰਦੀ ਹੋਈ ਇਹ ਪੰਜਾਬ 'ਚ ਪਹੁੰਚੀ। ਅਤੇ ਆਪਣੇ ਜੋ ਕਿਸਮਾਂ ਹਨ ਗੰਨੇ ਦੀਆਂ, ਉਹ ਕਾਫੀ ਕਿਸਮਾਂ ਹਨ ਜੋ ਕਿ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਸਿਫਾਰਸ਼ਸ਼ੁਦਾ ਹਨ। ਇਹਨਾਂ ਵਿੱਚ ਜੋ ਪਹਿਲਾਂ ਪਹਿਲ ਆਪਣੇ ਇੱਕ ਪੰਜਾਬ ਵਿੱਚ ਮਸ਼ਹੂਰ ਹੁੰਦੀ ਸੀਗੀ, ਬਹੁਤ ਹੀ ਫੇਮਸ ਸੀਗੀ, ਸੀ ਓ ਦੋ ਸੌ ਅਠੱਤੀ। ਇਹਦਾ ਗੰਨੇ ਦਾ ਰਸ ਬਹੁਤ ਹੁੰਦਾ ਸੀਗਾ ਅਤੇ ਇਹਨੂੰ ਬਿਮਾਰੀ ਘੱਟ ਪੈਂਦੀ ਸੀ। ਇਹਦਾ ਝਾੜ ਵੀ ਬਹੁਤ ਹੁੰਦਾ ਸੀ, ਤਕਰੀਬਨ ਇਹਦਾ ਝਾੜ ਤਕਰੀਬਨ ਸਾਢੇ ਤਿੰਨ ਸੌ ਤੋਂ ਲੈ ਕੇ ਚਾਰ ਸੌ ਕੁਇੰਟਲ ਪ੍ਰਤੀ ਏਕੜ ਹੁੰਦਾ ਰਹੀਆਂ ਅਤੇ ਹੌਲੀ ਹੌਲੀ ਇਹ ਫਸਲ ਬੀਜਣੋਂ ਕਿਸਾਨਾਂ ਨੂੰ ਬੰਦ ਹੋਣਾ ਪਿਆ, ਫਸਲ ਤੋਂ ਕਿਨਾਰਾ ਕਰਨਾ ਪਿਆ। ਅਤੇ ਹੁਣ ਜੋ ਆਮ ਫਸਲਾਂ ਨੇਗੀਆਂ ਆਪਣੇ ਗੰਨੇ ਦੀਆਂ, ਸੀ ਓ ਤਰਾਨਵੇਂ, ਛਿਆਨਵੇਂ, ਸਤਾਨਵੇਂ, ਅਠਾਨਵੇਂ ਜੋ, ਪਰ ਖਾਸ ਤੌਰ 'ਤੇ ਜੋ ਸੀ ਓ ਪੀ ਵੀ ਕੋਇੰਬਟੂਰ ਪੰਜਾਬ ਅਠਾਨਵੇਂ ਹੈ, ਉਹਦੀ ਬਿਜਾਈ ਆਮ ਤੌਰ 'ਤੇ ਪੰਜਾਬ ਦੇ ਕਿਸਾਨ ਜੋ ਉਹਨੂੰ ਤਰਜੀਹ ਦੇ ਰਹੇ ਨੇ। ਇਹਦਾ ਝਾੜ ਵੀ ਕਾਫੀ ਹੁੰਦਾ ਹੈ ਅਤੇ ਇਹਦਾ ਜੋ ਗੰਨੇ ਦਾ ਰਸ ਹੈ, ਨਵੰਬਰ ਵਿੱਚ ਸੋਲਾਂ ਪਰਸੈਂਟ ਬਣ ਜਾਂਦਾ ਹੈ ਅਤੇ ਦਸੰਬਰ ਵਿੱਚ ਤਕਰੀਬਨ ਵੀਹ ਪਰਸੈਂਟ ਦਾ ਰਸ ਬਣ ਜਾਂਦਾ ਹੈ। ਇਹਦਾ ਗੁੜ ਵਗੈਰਾ ਬਹੁਤ ਵਧੀਆ ਬਣਦਾ ਹੈ, ਇਸ ਕਰਕੇ ਖੰਡ ਮਿੱਲਾਂ ਦੀ ਇਹ ਵਧੀਆ ਪਸੰਦ ਹੈ। ਅਤੇ ਜੇ ਆਪਾਂ ਗੱਲ ਕਰੀਏ ਕਿਸਾਨ ਵੀਰੋ ਗੰਨੇ ਦੇ ਰੇਟ ਦੀ, ਤਾਂ ਪਿਛਲੇ ਸੀਜ਼ਨ 'ਚ ਗੰਨੇ ਦਾ ਰੇਟ ਸੀਗਾ ਜੋ ਚਾਰ ਸੌ ਇੱਕ ਰੁਪਏ ਪ੍ਰਤੀ ਕੁਇੰਟਲ ਸੀ ਅਤੇ ਇਸ ਸਾਲ ਪੰਜਾਬ ਸਰਕਾਰ ਨੇ ਪੰਦਰਾਂ ਰੁਪਏ ਵਧਾ ਕੇ ਇਸ ਨੂੰ ਚਾਰ ਸੌ ਸੋਲਾਂ ਰੁਪਏ ਪ੍ਰਤੀ ਏਕੜ ਰੇਟ ਕਰ ਦਿੱਤਾ ਹੈ। ਅਤੇ ਜੋ ਨਿੱਜੀ ਖੰਡ ਮਿੱਲਾਂ ਹਨ, ਉਹਨਾਂ ਨੂੰ ਪੰਜਾਬ ਸਰਕਾਰ ਆਪਣੇ ਵੱਲੋਂ ਅਠਾਹਠ ਰੁਪਏ ਪੰਜਾਹ ਪੈਸੇ ਸਬਸਿਡੀ ਦੇਵੇਗੀ ਅਤੇ ਬਾਕੀ ਜੋ ਰਕਮ ਹੈ ਉਹ ਆਪਣੇ ਕੋਲੋਂ ਪਾਉਣਗੀਆਂ। ਕਿਸਾਨ ਵੀਰੋ, ਜੇ ਆਪਾਂ ਗੱਲ ਕਰੀਏ ਬਿਮਾਰੀਆਂ ਬਾਰੇ, ਕਿਉਂਕਿ ਕੋਈ ਫਸਲ ਹੋਵੇ ਬਿਮਾਰੀ ਤਾਂ ਪੈਂਦੀ ਹੀ ਪੈਂਦੀ ਹੈ। ਖਾਸ ਤੌਰ 'ਤੇ ਗੰਨੇ ਨੂੰ ਜੋ ਦੋ ਸੌ ਅਠੱਤੀ ਕਿਸਮ ਸੀਗੀ, ਉਹਨੂੰ ਜੋ ਰੋਗ ਪੈਂਦਾ ਸੀਗਾ ਉਹ ਸੀਗਾ ਲਾਲ ਰਤਾ ਰੋਗ, ਜਾਣੀ ਜੜ੍ਹਾਂ ਤੋਂ ਤਣਾ ਲਾਲ ਹੋ ਜਾਂਦਾ ਸੀਗਾ ਅਤੇ ਬਦਬੂ ਮਾਰਨ ਲੱਗ ਜਾਂਦੀ ਸੀ। ਅਤੇ ਹੁਣ ਜੋ ਬਿਮਾਰੀਆਂ ਪੈਂਦੀਆਂ ਹਨ ਜਿਵੇਂ ਸਿਉਂਕ ਪੈ ਜਾਣੀ, ਪੱਤਿਆਂ ਦਾ ਸੁੱਕ ਕੇ ਪੀਲਾ ਪੈ ਜਾਣਾ ਅਤੇ ਜਾਂ ਫਿਰ ਧਰਤੀ ਵਿੱਚ ਜਿਹੜੇ ਕੀੜੇ ਹਨ ਉਹ ਜੜ੍ਹਾਂ ਨੂੰ ਖਾ ਜਾਂਦੇ ਹਨ, ਜੜ੍ਹਾਂ 'ਤੇ ਬਿਮਾਰੀਆਂ ਪੈ ਜਾਂਦੀਆਂ ਹਨ। ਇਸ ਕਰਕੇ ਇਹ ਬਿਮਾਰੀਆਂ ਤੋਂ ਰੋਕਥਾਮ ਲਈ ਅਤੇ ਮੈਂ ਹਰ ਵੀਡੀਓ ਵਿੱਚ ਇਹੀ ਬੇਨਤੀ ਕਰਦਾ ਹੁੰਦਾ ਕਿ ਪੰਜਾਬ ਸਰਕਾਰ ਦੇ ਜੋ ਪੰਜਾਬ ਖੇਤੀਬਾੜੀ ਵਿਭਾਗ ਹੈ, ਉਹਦੇ ਅਫਸਰਾਂ ਨਾਲ ਤਾਲਮੇਲ ਕਰਕੇ, ਡਿਪਾਰਟਮੈਂਟ ਨਾਲ ਤਾਲਮੇਲ ਕਰਕੇ ਆਪਾਂ ਉਹਨਾਂ ਤੋਂ, ਪਹਿਲੀ ਗੱਲ ਤਾਂ ਇਹ ਹੈ ਵੀ ਕੋਈ ਫਸਲ ਹੋਵੇ, ਜੇ ਆਪਾਂ ਗੰਨੇ ਦੀ ਗੱਲ ਕਰਦੇ ਹਾਂ ਤਾਂ ਮਿੱਟੀ ਦੀ ਪਰਖ ਬਹੁਤ ਜ਼ਰੂਰੀ ਹੈ ਕਿ ਮਿੱਟੀ ਵਿੱਚ ਕਿਹੜੇ ਚੀਜ਼ ਦੀ, ਕਿਹੜੇ ਤੱਤ ਦੀ ਘਾਟ ਹੈ, ਆਪਾਂ ਉਹ ਤੱਤ ਲੋੜੀਂਦਾ ਪਾ ਸਕਦੇ ਹਾਂ। ਕਈ ਵਾਰ ਆਪਾਂ ਮਿੱਟੀ ਦੀ ਜਾਂਚ ਨਹੀਂ ਕਰਾਉਂਦੇ ਤਾਂ ਆਪਾਂ ਆਪਣੇ ਹਿਸਾਬ ਨਾਲ ਹੀ ਖਾਦਾਂ ਵਗੈਰਾ ਰੇਹ ਜੋ ਪਾ ਦਿੰਦੇ ਹਾਂ, ਸਪਰੇਅ ਕਰ ਦਿੰਦੇ ਹਾਂ ਅਤੇ ਉਹਦਾ ਅਸਰ ਹੋਣ ਦੀ ਬਜਾਏ ਉਹਦਾ ਉਲਟਾ ਅਸਰ ਹੋ ਜਾਂਦਾ ਹੈ, ਆਪਣੀ ਪੈਦਾਵਾਰ 'ਤੇ ਬਹੁਤ ਹੀ ਫਰਕ ਪੈਂਦਾ ਹੈ, ਪੈਦਾਵਾਰ ਘੱਟ ਜਾਂਦੀ ਹੈ। ਦੇਖ ਕੇ ਖੇਤ ਦਾ ਪੈਰਵੀ ਕਰਕੇ ਦੇਖਣਾ ਚਾਹੀਦਾ ਹੈ ਅਤੇ ਸਮੇਂ ਸਿਰ ਜੋ ਲੋੜੀਂਦੀਆਂ ਜੋ ਪੰਜਾਬ ਸਰਕਾਰ ਵੱਲੋਂ, ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਵੱਲੋਂ ਜੋ ਸਿਫਾਰਸ਼ੁਦਾ ਜੋ ਦੁਕਾਨਾਂ ਹਨ, ਉਹਨਾਂ ਤੋਂ ਹੀ ਪੂਰਾ ਜਾਂਚ ਕਰਕੇ ਅਤੇ ਉਹਨਾਂ ਦਾ ਪੱਕਾ ਬਿੱਲ ਲੈ ਕੇ ਇਹ ਦਵਾਈਆਂ ਲੈਣੀਆਂ ਚਾਹੀਦੀਆਂ ਹਨ ਅਤੇ ਫਿਰ ਵੀ ਆਪਣੇ ਖੇਤ ਵਿੱਚ ਇਹਨਾਂ ਨੂੰ ਪ੍ਰਯੋਗ ਕਰਨਾ ਚਾਹੀਦਾ ਹੈ। ਸੋ ਕਿਸਾਨ ਵੀਰੋ, ਗੰਨੇ ਦੀ ਫਸਲ ਬਹੁਤ ਹੀ ਉੱਤਰੀ ਭਾਰਤ ਦੀ ਬਹੁਤ ਹੀ ਵਧੀਆ ਅਤੇ ਕਿਸਾਨਾਂ ਦੀ ਲੋੜਾਂ ਦੀ ਮਨਪਸੰਦ ਫਸਲ ਹੈ। ਭਾਵੇਂ ਇਸ ਵਿੱਚ ਮਿਹਨਤ ਹੁੰਦੀ ਹੈ, ਕੋਈ ਫਸਲ ਹੋਵੇ, ਕੋਈ ਵੀ ਕੰਮ ਹੋਵੇ, ਮਿਹਨਤ ਤਾਂ ਹੁੰਦੀ ਹੁੰਦੀ ਹੈ, ਮਿਹਨਤ ਕਰਨੀ ਹੁੰਦੀ ਹੈ। ਸੀ ਓ ਪੀ ਵੀ ਕੋਇੰਬਟੂਰ ਪੰਜਾਬ ਅਠਾਨਵੇਂ ਹੈ, ਉਹਦੀ ਬਿਜਾਈ ਆਮ ਤੌਰ 'ਤੇ ਪੰਜਾਬ ਦੇ ਕਿਸਾਨ ਜੋ ਉਹਨੂੰ ਤਰਜੀਹ ਦੇ ਰਹੇ ਨੇ। ਇਹਦਾ ਝਾੜ ਵੀ ਕਾਫੀ ਹੁੰਦਾ ਹੈ ਅਤੇ ਇਹਦਾ ਜੋ ਗੰਨੇ ਦਾ ਰਸ ਹੈ, ਨਵੰਬਰ ਵਿੱਚ ਸੋਲਾਂ ਪਰਸੈਂਟ ਬਣ ਜਾਂਦਾ ਹੈ ਅਤੇ ਦਸੰਬਰ ਵਿੱਚ ਤਕਰੀਬਨ ਵੀਹ ਪਰਸੈਂਟ ਦਾ ਰਸ ਬਣ ਜਾਂਦਾ ਹੈ। ਇਹਦਾ ਗੁੜ ਵਗੈਰਾ ਬਹੁਤ ਵਧੀਆ ਬਣਦਾ ਹੈ, ਇਸ ਕਰਕੇ ਖੰਡ ਮਿੱਲਾਂ ਦੀ ਇਹ ਵਧੀਆ ਪਸੰਦ ਹੈ। ਅਤੇ ਜੇ ਆਪਾਂ ਗੱਲ ਕਰੀਏ ਕਿਸਾਨ ਵੀਰੋ ਗੰਨੇ ਦੇ ਰੇਟ ਦੀ, ਤਾਂ ਪਿਛਲੇ ਸੀਜ਼ਨ 'ਚ ਗੰਨੇ ਦਾ ਰੇਟ ਸੀਗਾ ਜੋ ਚਾਰ ਸੌ ਇੱਕ ਰੁਪਏ ਪ੍ਰਤੀ ਕੁਇੰਟਲ ਸੀ ਅਤੇ ਇਸ ਸਾਲ ਪੰਜਾਬ ਸਰਕਾਰ ਨੇ ਪੰਦਰਾਂ ਰੁਪਏ ਵਧਾ ਕੇ ਇਸ ਨੂੰ ਚਾਰ ਸੌ ਸੋਲਾਂ ਰੁਪਈਏ ਪ੍ਰਤੀ ਏਕੜ ਰੇਟ ਕਰ ਦਿੱਤਾ ਹੈ। ਅਤੇ ਜੋ ਨਿੱਜੀ ਖੰਡ ਮਿੱਲਾਂ ਹਨ, ਉਹਨਾਂ ਨੂੰ ਪੰਜਾਬ ਸਰਕਾਰ ਆਪਣੇ ਵੱਲੋਂ ਅਠਾਹਠ ਰੁਪਏ ਪੰਜਾਹ ਪੈਸੇ ਸਬਸਿਡੀ ਦੇਵੇਗੀ ਅਤੇ ਬਾਕੀ ਜੋ ਰਕਮ ਹੈ ਉਹ ਆਪਣੇ ਕੋਲੋਂ ਪਾਉਣਗੀਆਂ। ਕਿਸਾਨ ਵੀਰੋ, ਜੇ ਆਪਾਂ ਗੱਲ ਕਰੀਏ ਬਿਮਾਰੀਆਂ ਬਾਰੇ, ਕਿਉਂਕਿ ਕੋਈ ਫਸਲ ਹੋਵੇ ਬਿਮਾਰੀ ਤਾਂ ਪੈਂਦੀ ਹੀ ਪੈਂਦੀ ਹੈ। ਖਾਸ ਤੌਰ 'ਤੇ ਗੰਨੇ ਨੂੰ ਜੋ ਦੋ ਸੌ ਅਠੱਤੀ ਕਿਸਮ ਸੀਗੀ, ਉਹਨੂੰ ਜੋ ਰੋਗ ਪੈਂਦਾ ਸੀਗਾ ਉਹ ਸੀਗਾ ਲਾਲ ਰੱਤਾ ਰੋਗ, ਜਾਣੀ ਜੜ੍ਹਾਂ ਤੋਂ ਤਣਾ ਲਾਲ ਹੋ ਜਾਂਦਾ ਸੀਗਾ ਅਤੇ ਬਦਬੂ ਮਾਰਨ ਲੱਗ ਜਾਂਦੀ ਸੀ। ਅਤੇ ਹੁਣ ਜੋ ਬਿਮਾਰੀਆਂ ਪੈਂਦੀਆਂ ਹਨ, ਜਿਵੇਂ ਸਿਉਂਕ ਪੈ ਜਾਣੀ, ਪੱਤਿਆਂ ਦਾ ਸੁੱਕ ਕੇ ਪੀਲਾ ਪੈ ਜਾਣਾ ਅਤੇ ਜਾਂ ਫਿਰ ਜਾਂ ਫਿਰ ਧਰਤੀ ਵਿੱਚ ਜਿਹੜੇ ਕੀੜੇ ਹਨ ਉਹ ਜੜ੍ਹਾਂ ਨੂੰ ਖਾ ਜਾਂਦੇ ਹਨ, ਜੜ੍ਹਾਂ 'ਤੇ ਬਿਮਾਰੀਆਂ ਪੈ ਜਾਂਦੀਆਂ ਹਨ। ਇਸ ਕਰਕੇ ਇਹ ਬਿਮਾਰੀਆਂ ਤੋਂ ਰੋਕਥਾਮ ਲਈ ਅਤੇ ਮੈਂ ਹਰ ਵੀਡੀਓ ਵਿੱਚ ਇਹੀ ਬੇਨਤੀ ਕਰਦਾ ਹੁੰਦਾ ਕਿ ਪੰਜਾਬ ਸਰਕਾਰ ਦੇ ਜੋ ਪੰਜਾਬ ਖੇਤੀਬਾੜੀ ਵਿਭਾਗ ਹੈ, ਉਹਦੇ ਅਫਸਰਾਂ ਨਾਲ ਤਾਲਮੇਲ ਕਰਕੇ, ਡਿਪਾਰਟਮੈਂਟ ਨਾਲ ਤਾਲਮੇਲ ਕਰਕੇ ਆਪਾਂ ਉਹਨਾਂ ਤੋਂ ਪਹਿਲੀ ਗੱਲ ਤਾਂ ਇਹ ਹੈ ਵੀ ਕੋਈ ਫਸਲ ਹੋਵੇ, ਜੇ ਆਪਾਂ ਗੰਨੇ ਦੀ ਗੱਲ ਕਰਦੇ ਹਾਂ ਤਾਂ ਮਿੱਟੀ ਦੀ ਪਰਖ ਬਹੁਤ ਜ਼ਰੂਰੀ ਹੈ। ਪਤਾ ਲੱਗ ਸਕੇ ਕਿ ਮਿੱਟੀ ਵਿੱਚ ਕਿਹੜੀ ਚੀਜ਼ ਦੀ, ਕਿਹੜੇ ਤੱਤ ਦੀ ਘਾਟ ਹੈ, ਆਪਾਂ ਉਹ ਤੱਤ ਲੋੜੀਂਦਾ ਪਾ ਸਕਦੇ ਹਾਂ। ਕਈ ਵਾਰ ਆਪਾਂ ਮਿੱਟੀ ਦੀ ਜਾਂਚ ਨਹੀਂ ਕਰਾਉਂਦੇ ਤਾਂ ਆਪਾਂ ਆਪਣੇ ਹਿਸਾਬ ਨਾਲ ਹੀ ਖਾਦਾਂ ਵਗੈਰਾ ਰੇਹ ਜੋ ਪਾ ਦਿੰਦੇ ਹਾਂ, ਸਪਰੇਅ ਕਰ ਦਿੰਦੇ ਹਾਂ ਅਤੇ ਉਹਦਾ ਅਸਰ ਹੋਣ ਦੀ ਬਜਾਏ ਉਹਦਾ ਉਲਟਾ ਅਸਰ ਹੋ ਜਾਂਦਾ ਹੈ, ਆਪਣੀ ਪੈਦਾਵਾਰ 'ਤੇ ਬਹੁਤ ਹੀ ਫਰਕ ਪੈਂਦਾ ਹੈ, ਪੈਦਾਵਾਰ ਘੱਟ ਜਾਂਦੀ ਹੈ। ਸੋ ਬਿਮਾਰੀਆਂ ਨੂੰ ਵੀ ਸਮੇਂ ਸਿਰ ਦੇਖ ਕੇ ਖੇਤ ਦਾ ਪੈਰਵੀ ਕਰਕੇ ਦੇਖਣਾ ਚਾਹੀਦਾ ਹੈ ਅਤੇ ਸਮੇਂ ਸਿਰ ਪੰਜਾਬ ਸਰਕਾਰ ਵੱਲੋਂ, ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਵੱਲੋਂ ਜੋ ਸਿਫਾਰਸ਼ੁਦਾ ਜੋ ਦੁਕਾਨਾਂ ਹਨ, ਉਹਨਾਂ ਤੋਂ ਹੀ ਪੂਰਾ ਜਾਂਚ ਕਰਕੇ ਅਤੇ ਉਹਨਾਂ ਦਾ ਪੱਕਾ ਬਿੱਲ ਲੈ ਕੇ ਇਹ ਦਵਾਈਆਂ ਲੈਣੀਆਂ ਚਾਹੀਦੀਆਂ ਹਨ ਅਤੇ ਫਿਰ ਹੀ ਆਪਣੇ ਖੇਤ ਵਿੱਚ ਇਹਨਾਂ ਨੂੰ ਚਾਹੀਦਾ ਹੈ।
ਸੋ ਕਿਸਾਨ ਵੀਰੋ, ਗੰਨੇ ਦੀ ਫਸਲ ਬਹੁਤ ਹੀ ਉੱਤਰੀ ਭਾਰਤ ਦੀ ਬਹੁਤ ਹੀ ਵਧੀਆ ਕਿਸਾਨਾਂ ਦੀ ਮਨਪਸੰਦ ਫਸਲ ਹੈ। ਭਾਵੇਂ ਇਸ ਵਿੱਚ ਮਿਹਨਤ ਹੁੰਦੀ ਹੈ, ਕੋਈ ਫਸਲ ਹੋਵੇ, ਕੋਈ ਵੀ ਕੰਮ ਹੋਵੇ, ਮਿਹਨਤ ਤਾਂ ਹੁੰਦੀ ਹੁੰਦੀ ਹੈ, ਮਿਹਨਤ ਕਰਨੀ ਹੁੰਦੀ ਹੈ। ਪਰ ਇਹ ਜੋ ਪੰਜਾਬ ਦੇ ਕਿਸਾਨਾਂ ਲਈ ਬਹੁਤ ਹੀ ਵਧੀਆ ਫਸਲ ਹੈ ਗੰਨੇ ਦੀ। ਗੰਨਾ ਮਿੱਲਾਂ ਵੱਲੋਂ ਸਮੇਂ ਸਿਰ ਅਦਾਇਗੀ ਨਾ ਹੋਣ ਕਾਰਨ ਥੋੜ੍ਹੇ ਬਹੁਤੇ ਕਿਸਾਨ ਮਾਯੂਸ ਹੋ ਜਾਂਦੇ ਹਨ ਅਤੇ ਇਹ ਫਸਲ ਬੀਜਣ ਨੂੰ ਤਰਜੀਹ ਨਹੀਂ ਦਿੰਦੇ। ਗੰਨਿਆਂ ਦੀ ਪੇਮੈਂਟ ਸਮੇਂ ਸਿਰ ਮਿਲੇ। ਸੋ ਕਿਸਾਨ ਵੀਰੋ, ਅੱਜ ਦੀ ਵੀਡੀਓ ਹੀ ਅਤੇ ਅਗਲੀ ਵੀਡੀਓ ਲੈ ਕੇ ਫਿਰ ਹਾਜ਼ਰ ਹੋਵਾਂਗੇ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।